ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੋਬਾਈਲ ਦੇ ਲਾਭ ਅਤੇ ਹਾਨੀਆ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਮੋਬਾਈਲ ਵਿਗਿਆਨ ਦੀ ਅਦਭੁਤ ਕਾਢ, ਹਰ ਕੋਈ ਕਰਦਾ ਇਸ ਨਾਲ ਪਿਆਰ। ਜਾਣ ਪਛਾਣ। ਅਜੋਕਾ ਯੁੱਗ ਵਿਗਿਆਨ ਦਾ ਯੁੱਗ ਹੈ। ਪਿਛਲੇ ਕੁਝ ਸਮੇਂ ਦੇ ਤੋਂ ਹੀ ਵਿਗਿਆਨ ਦੇ ਕਾਰਨ ਸਾਡੇ ਜੀਵਨ ਵਿੱਚ ਬਹੁਤ ਹੀ ਤਬਦੀਲੀ ਆਈ ਹੈ। ਇਹਨਾਂ ਪਰਿਵਰਤਨਾਂ ਨੇ ਸਾਡੀ ਜੀਵਨ ਸ਼ੈਲੀ ਨੂੰ ਬਹੁਤ ਹੀ ਪ੍ਰਭਾਵਿਤ ਕੀਤਾ ਹੈ। ਮੋਬਾਈਲ ਵੀ ਵਿਗਿਆਨ ਦੀ ਇੱਕ ਦੇਣ ਹੈ। ਮੋਬਾਈਲ ਇੱਕ ਅੰਗਰੇਜ਼ੀ ਸ਼ਬਦ ਹੈ। ਮੋਬਾਈਲ ਇੱਕ ਇੱਕ ਅੰਗਰੇਜ਼ੀ ਸ਼ਬਦ ਹੈ ਜਿਸ ਦਾ ਅਰਥ ਹੈ ਚੱਲਦਾ ਫਿਰਦਾ, ਅਤੇ ਇਸ ਤਰ੍ਹਾਂ ਮੋਬਾਈਲ ਫੋਨ ਦਾ ਮਹੱਤਵ ਲੈਂਡਲਾਈਨ ਫੋਨ ਨਾਲੋਂ ਜ਼ਿਆਦਾ ਹੈ। ਇਸ ਫੋਨ ਨੂੰ ਅਸੀਂ ਆਪਣੀ ਜੇਬ ਵਿੱਚ ਜਾਂ ਪਰਸ ਵਿੱਚ ਪਾ ਕੇ ਕਿਤੇ ਵੀ ਲੈ ਕੇ ਜਾ ਸਕਦੇ ਹਾਂ। ਇਸ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇਸ ਦਾ ਸੰਪਰਕ ਕਿਸੇ ਤਾਰ ਨਾਲ ਨਹੀਂ ਹੁੰਦਾ, ਸਗੋਂ ਨੈਟਵਰਕ ਨਾਲ ਹੀ ਹੁੰਦਾ ਹੈ। ਅਜੋਕੀ ਜ਼ਰੂਰਤ। ਅੱਜ ਕੱਲ੍ਹ ਮੋਬਾਇਲ ਫੋਨ ਦੇ ਖੇਤਰ ਵਿੱਚ ਬਹੁਤ ਸਾਰੀਆਂ ਕੰਪਨੀਆਂ ਉਤਰ ਆਈਆਂ ਹਨ। ਇਹ ਸਾਰੀਆਂ ਕੰਪਨੀਆਂ ਆਪਣੇ ਗਾਹਕਾਂ ਨੂੰ ਪ੍ਰੀਪੇਡ ਜਾਂ ਪੋਸਟ ਪੇਡ ਕੁਨੈਕਸ਼ਨ ਦਿੰਦੀਆਂ ਹਨ। ਮੋਬਾਇਲ ਨਾਲ ਹਰ ਇੱਕ ਵਿਅਕਤੀ ਦੇ ਸਮੇਂ ਅਨੁਸਾਰ ਆਪਣੇ ਸੱਜਣਾ ਮਿੱਤਰਾਂ ਅਤੇ ਰਿਸ਼ਤੇਦਾਰਾਂ ਨਾਲ ਜੁੜਿਆ ਰਹਿੰਦਾ ਹੈ। ਇਸ ਤਰ੍ਹਾਂ ਹਰੇਕ ਜਗ੍ਹਾ 'ਤੇ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਹ ਨਿਰਾ ਫੈਸ਼ਨ ਨਹੀਂ, ਸਗੋਂ ਸਮੇਂ ਦੀ ਲੋੜ ਹੈ। ਵੱਖ ਵੱਖ ਡਿਜ਼ਾਇਨ। ਪਹਿਲਾਂ ਪਹਿਲ ਮੋਬਾਇਲ ਜਦੋਂ ਮੋਬਾਇਲ ਪ੍ਰਚਲਨ ਵਿੱਚ ਆਇਆ ਸੀ ਤਾਂ ਇਸ ਦਾ ਆਕਾਰ ਬਹੁਤ ਹੀ ਵੱਡਾ ਨਾ ਹੋਣ ਦੇ ਨਾਲ ਨਾਲ ਇਸ ਦੀ ਕਾਲ ਦਰ ਵੀ ਬਹੁਤ ਮਹਿੰਗੀ ਨਹੀਂ ਹੁੰਦੀ ਸੀ। ਉਸ ਸਮੇਂ ਇਹ ਆਮ ਆਦਮੀ ਦੀ ਪਹੁੰਚ ਤੋਂ ਬਹੁਤ ਦੂਰ ਸੀ। ਇਹ ਵਪਾਰੀਆਂ ਅਤੇ ਅਮੀਰ ਲੋਕਾਂ ਕੋਲ ਹੀ ਹੁੰਦਾ ਸੀ। ਵਿਗਿਆਨ ਦੀ ਸੂਝ ਨਾਲ ਇਸ ਦੇ ਆਕਾਰ ਹੌਲੀ ਹੌਲੀ ਛੋਟਾ ਹੋ ਗਿਆ ਅਤੇ ਅਨੇਕਾਂ ਡਿਜ਼ਾਇਨ ਵੀ ਆ ਗਏ। ਕੰਪਨੀਆਂ ਦੀ ਗਿਣਤੀ ਵਧਣ ਨਾਲ ਹੀ ਇਸ ਦੀ ਕੀਮਤ ਵਿੱਚ ਵੀ ਕਮੀ ਆ ਗਈ। ਅੱਜ ਅਸੀਂ ਸਸਤੇ ਤੋਂ ਸਸਤਾ ਅਤੇ ਮਹਿੰਗੇ ਤੋਂ ਮਹਿੰਗਾ ਫੋਨ ਵੀ ਖਰੀਦ ਸਕਦੇ ਹਾਂ। ਮੋਬਾਇਲ ਲੋੜ ਕਿ ਦਿਖਾਵਾ। ਅੱਜ ਮੋਬਾਇਲ ਦੀ ਲੋੜ ਹਰੇਕ ਮਨੁੱਖ ਨੂੰ ਹੈ, ਕਿਉਂਕਿ ਇਸ ਰਾਹੀਂ ਅਸੀਂ ਆਪਣੇ ਘਰ ਪਰਿਵਾਰ ਨਾਲ ਜੁੜੇ ਰਹਿੰਦੇ ਹਾਂ। ਅਸੀਂ ਕਿਤੇ ਵੀ ਹੋਈਏ ਤਾਂ ਮੋਬਾਇਲ ਕਰਕੇ ਅਸੀਂ ਆਪਣੇ ਬਾਰੇ ਦੱਸ ਸਕਦੇ ਹਾਂ।
ਬੱਚਿਆਂ ਦੀ ਸੁਰੱਖਿਆ ਸੰਬੰਧੀ ਮਾਤਾ ਪਿਤਾ ਨੂੰ ਪਤਾ ਲੱਗਦਾ ਰਹਿੰਦਾ ਹੈ। ਜੇ ਕਦੇ ਦੇਰ ਹੋ ਜਾਵੇ ਤਾਂ ਕੋਈ ਜ਼ਰੂਰੀ ਕੰਮ ਪੈ ਜਾਵੇ, ਅਸੀਂ ਇਸ ਰਾਹੀਂ ਆਪ ਜਾਣਕਾਰੀ ਦੇ ਸਕਦੇ ਹਾਂ। ਕਿਸੇ ਵੀ ਔਖ ਸੌਖ ਬਾਰੇ ਇਸ ਰਾਹੀਂ ਦੱਸਿਆ ਜਾ ਸਕਦਾ ਹੈ। ਇਸ ਲਈ ਆਪਣੀ ਆਮਦਨ ਅਨੁਸਾਰ ਆਪਣੇ ਲਈ ਮੋਬਾਇਲ ਖਰੀਦ ਕੇ ਅਸੀਂ ਇਸ ਦੀ ਸਹੀ ਵਰਤੋਂ ਰਾਹੀਂ ਸੁੱਖ ਲੈ ਸਕਦੇ ਹਾਂ। ਪਰ ਕਈ ਵਾਰੀ ਇਸ ਦੀ ਵਰਤੋਂ ਦਿਖਾਵੇ ਜਾਂ ਫੈਸ਼ਨ ਲਈ ਵੀ ਕੀਤੀ ਜਾਂਦੀ ਹੈ। ਅਮੀਰ ਘਰਾਂ ਦੇ ਲੋਕ ਆਪਣੇ ਕੋਲ ਮਹਿੰਗੇ ਤੋਂ ਮਹਿੰਗੇ ਮੋਬਾਇਲ ਰੱਖਣਾ ਪਸੰਦ ਕਰਦੇ ਹਨ। ਇਸ ਪੱਖੋਂ ਇਹ ਇੱਕ ਫੈਸ਼ਨ ਬਣ ਗਿਆ ਹੈ ਅਤੇ ਇਹ ਨਿੱਤ ਬਦਲਦਾ ਰਹਿੰਦਾ ਹੈ। ਅਮੀਰ ਬੱਚੇ ਮਹਿੰਗੇ ਮੋਬਾਇਲ ਰੱਖ ਕੇ ਹੋਰਨਾਂ ਸਾਥੀਆਂ 'ਤੇ ਆਪਣਾ ਰੋਅਬ ਪਾਉਂਦੇ ਹਨ। ਇਸ ਨਾਲ ਗਰੀਬ ਬੱਚਿਆਂ 'ਤੇ ਵੀ ਦਿਲ ਦਿਲ ਵੀ ਮਹਿੰਗੇ ਫੋਨ ਖਰੀਦਣ ਲਈ ਪ੍ਰੇਰਿਤ ਹੁੰਦੇ ਹਨ ਅਤੇ ਉਹ ਕਈ ਵਾਰ ਮਾਪਿਆਂ ਅੱਗੇ ਆਪਣੀ ਜਿੱਦ ਜ਼ਾਹਰ ਕਰਦੇ ਹਨ, ਜਿਸ ਨਾਲ ਘਰਾਂ ਦੀ ਸ਼ਾਂਤੀ ਭੰਗ ਹੁੰਦੀ ਹੈ। ਮੋਬਾਇਲ ਦੀਆਂ ਹਾਨੀਆਂ। ਮੋਬਾਇਲ ਦੀਆਂ ਕੁਝ ਹਾਨੀਆਂ ਵੀ ਹਨ ਅਤੇ ਇਹਨਾਂ ਨੂੰ ਅੱਖੋਂ ਉਹਲੇ ਨਹੀਂ ਕੀਤਾ ਜਾ ਸਕਦਾ। ਜੇ ਮੋਬਾਇਲ ਫੋਨ ਗੁਆਚ ਜਾਵੇ ਤਾਂ ਇਸ ਬਾਰੇ ਥਾਣੇ ਵਿੱਚ ਜਾ ਕੇ ਰਿਪੋਰਟ ਦਰਜ ਕਰਵਾਉਣੀ ਚਾਹੀਦੀ ਹੈ ਅਤੇ ਕਈ ਵਾਰ ਇਸ ਦੀ ਵਰਤੋਂ ਵਧੇਰੇ ਵਰਤੋਂ ਕਾਰਨ ਹੀ ਸਰੀਰ ਉੱਤੇ ਮਾੜਾ ਅਸਰ ਪੈਂਦਾ ਹੈ। ਇਸ ਦੀ ਵਰਤੋਂ ਵਧੇਰੇ ਵਰਤੋਂ ਨਾਲ ਅੱਖਾਂ ਕਮਜ਼ੋਰ ਵੀ ਹੋ ਜਾਂਦੀਆਂ ਹਨ ਅਤੇ ਇਸ ਲਈ ਮੋਬਾਇਲ ਦੀ ਹੱਦੋਂ ਵੱਧ ਵਰਤੋਂ ਨਾਲ ਇੱਕ ਜਾਂ ਤਾਂ ਬਿੱਲਾਂ 'ਤੇ ਪੈਸੇ ਦੀ ਪੈਸਾ ਵੀ ਖਰਚ ਹੁੰਦਾ ਹੈ ਅਤੇ ਦੂਜਾ ਹੋਰ ਵੀ ਕਈ ਨੁਕਸਾਨ ਹੁੰਦੇ ਹਨ, ਸਿਹਤ 'ਤੇ ਮਾੜਾ ਅਸਰ ਪੈਂਦਾ ਹੈ। ਸਾਰ ਅੰਸ਼। ਜੇ ਮੋਬਾਇਲ ਫੋਨ ਦੀ ਵਰਤੋਂ ਉਪਯੋਗੀ ਕੰਮਾਂ ਲਈ ਕੀਤੀ ਜਾਵੇ ਤਾਂ ਇਸ ਵਰਗਾ ਹੋਰ ਕੋਈ ਸੱਚਾ ਮਿੱਤਰ ਨਹੀਂ, ਪਰ ਇਸ ਦੀ ਗਲਤ ਵਰਤੋਂ ਮਨੁੱਖ ਨੂੰ, ਸਮਾਜ ਨੂੰ ਪਤਨ ਵੱਲ ਲੈ ਕੇ ਜਾ ਸਕਦੀ ਹੈ। ਇਸ ਲਈ ਇਸ ਦੀ ਵਰਤੋਂ ਲਈ ਕੁਝ ਦਿਸ਼ਾ ਨਿਰਦੇਸ਼ ਜ਼ਰੂਰ ਅਪਣਾਉਣੇ ਚਾਹੀਦੇ ਹਨ। ਇਸ ਦੀ ਹਮੇਸ਼ਾ ਸੁਯੋਗ ਵਰਤੋਂ ਹੀ ਕਰਨੀ ਚਾਹੀਦੀ ਹੈ। ਤਾਂ ਬੱਚਿਓ, ਇਹ ਸੀ ਮੋਬਾਇਲ ਫੋਨ ਦੇ ਲਾਭ ਅਤੇ ਹਾਨੀਆ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।